ਤੁਹਾਡਾ ਗਾਣਾ ਬੀਤੇ ਦਿਨ ਦਿਲਜੀਤ ਨੇ INSTAGRAM ਤੇ ਗਾਇਆ ਤੇ ਕਾਫੀ ਮਕਬੂਲ ਹੋਇਆ। ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਲੱਗਿਆ?
ਮੇਰੇ ਦੋਸਤ ਨੇ WhatsApp ਕੀਤਾ, ਉਹਦੇ ਵਿੱਚ ਮੈंने ਜਦ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਐਡੇ ਵੱਡੇ ਕਲਾਕਾਰ ਨੇ, ਦਿਲਜੀਤ ਭਾਜੀ ਨੇ ਮੇਰਾ Song ਗਾਇਆ। ਕਿ ਜਿੰਨੀ ਮੈਨੂੰ ਖੁਸ਼ੀ ਹੋਈ, ਉਨੀ ਮੈਨੂੰ ਤਕਲੀਫ ਵੀ ਹੋਈ ਕਿ ਮੇਰਾ Song ਹੈ, ਮੈਨੂੰ ਹੀ ਛਪਾਇਆ ਜਾ ਰਿਹਾ ਹੈ। ਦਰਦ ਹਸੀਬ ਉੱਥੇ ਲਿਖ ਦਿੰਦੇ ਤਾਂ ਜੋ ਮੇਰੇ ਅੰਦਰ ਤਕਲੀਫ ਹੈ, ਉਹ ਤਕਲੀਫ ਨਾ ਹੁੰਦੀ। ਸੁਰਜੀਤ ਖਾਨ ਨੂੰ ਨਾ ਬਾਲੀ ਸੱਗੂ ਨੂੰ, ਕਿਸੇ ਨੂੰ ਕੋਈ ਮਤਲਬ ਐਗਰੀਮੈਂਟ ਨਹੀਂ ਹੈ, ਕੋਈ NOC ਨਹੀਂ ਹੈ, ਕੋਈ ਕਿਸੇ ਵੀ ਜਗ੍ਹਾ 'ਤੇ ਸਿਗਨੇਚਰ ਨਹੀਂ ਹੈ। ਬਲਕਿ ਮੈਨੂੰ ਤਾਂ ਪਤਾ ਨਹੀਂ ਲੱਗਦਾ ਕਦੋਂ ਕੌਣ ਮੇਰਾ Song ਗਾ ਦਿੰਦਾ। ਮੈਨੂੰ ਤਾਂ ਕੋਈ ਦੋਸਤ ਹੀ ਮਿੱਤਰ ਹੀ ਦੱਸਦਾ ਵੀ ਭਾਈ ਤੇਰਾ Song ਆ ਗਿਆ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇੱਕ ਸ਼ਾਇਰ ਹੈ ਮਲੇਰਕੋਟਲਾ ਤੋਂ, ਜਿਹੜਾ ਕਾਫੀ ਲੰਮੇ ਸਮੇਂ ਤੋਂ ਗੀਤਕਾਰੀ ਦੇ ਖੇਤਰ ਦੇ ਵਿੱਚ ਆਪਣਾ ਨਾਮ ਚਮਕਾਉਣ ਦੇ ਲਈ ਜੱਦੋ-ਜਹਿਦ ਕਰ ਰਿਹਾ ਹੈ ਤੇ ਉਸ ਸ਼ਾਇਰ ਨੇ ਬਹੁਤ ਸੋਹਣੀਆਂ ਲਾਈਨਾਂ ਲਿਖੀਆਂ ਕਿ ਹਰ ਕੋਈ ਦਰਦ ਹਸੀਬ ਨਹੀਂ ਹੁੰਦਾ, ਉਸ ਦੇ ਵਾਂਗ ਅਜੀਬ ਨਹੀਂ ਹੁੰਦਾ, ਜਿੰਨਾ ਤੱਕ ਦਿਲ ਸਾਫ਼ ਨਾ ਹੋਵੇ, ਦਿਲ ਦੇ ਰੱਬ ਕਰੀਬ ਨਹੀਂ ਹੁੰਦਾ, ਸ਼ੁਕਰ ਖੁਦਾ ਦਾ ਖੁਸ਼ ਰਹਿੰਦੇ ਹਾਂ, ਕਿਸੇ ਨੂੰ ਇਹ ਵੀ ਨਸੀਬ ਨਹੀਂ ਹੁੰਦਾ, ਹਰ ਕੋਈ ਦਰਦ ਹਸੀਬ ਨਹੀਂ ਹੁੰਦਾ। ਇਹ ਸ਼ਾਇਰ ਬੀਤੇ ਦਿਨੀਂ ਚਰਚਾ ਦਾ ਵਿਸ਼ਾ ਬਣਦਾ ਹੈ। ਮਸ਼ਹੂਰ ਗਾਇਕ Diljit Dosanjh ਉਹਨਾਂ ਦੇ ਵੱਲੋਂ ਉਹਨਾਂ ਦਾ ਗੀਤ ਜੋ ਸੰਨ 2000 ਦੇ ਵਿੱਚ ਆਇਆ ਸੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਉਹ ਗੀਤ ਗੁਣਗੁਣਾਇਆ ਜਾਂਦਾ ਹੈ। ਤੇ ਆਓ ਗੱਲਬਾਤ ਕਰ ਲੈਂਦੇ ਹਾਂ ਸ਼ਾਇਰ ਦੇ ਨਾਲ, ਕੀ ਉਹਦੇ ਸ਼ਿਕਵੇ ਨੇ, ਕੀ ਗੱਲਬਾਤ ਹੈ, ਆਓ ਗੱਲਬਾਤ ਕਰ ਲੈਂਦੇ ਹਾਂ। ਹਸੀਬ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ, ਸਾਨੂੰ ਪੇਸ਼ ਕੀਤਾ ਹੈ।
ਜੀ। ਅੱਛਾ, ਮੈਂ ਇੱਕ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡਾ ਗਾਣਾ ਬੀਤੇ ਦਿਨ ਦਿਲਜੀਤ ਨੇ INSTAGRAM ਤੇ ਗਾਇਆ ਤੇ ਕਾਫੀ ਮਕਬੂਲ ਹੋਇਆ। ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਦਾ ਲੱਗਿਆ?
ਕੋਈ ਜਦ ਮੈਂ ਪਹਿਲੀ ਵਾਰ ਉਹ Song ਸੁਣਿਆ ਉਹਨਾਂ ਦੀ ਆਵਾਜ਼ ਦੇ ਵਿੱਚ, ਮੈਨੂੰ ਵੈਸੇ ਪਤਾ ਨਹੀਂ ਸੀ ਵੀ ਉਹਨਾਂ ਨੇ ਮਤਲਬ Song ਗਾਇਆ ਕਿ ਮੇਰੇ ਦੋਸਤ ਨੇ WhatsApp ਕੀਤਾ, ਉਹਦੇ ਵਿੱਚ ਮੈंने ਜਦ ਦੇਖਿਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਐਡੇ ਵੱਡੇ ਕਲਾਕਾਰ ਨੇ, ਦਿਲਜੀਤ ਭਾਜੀ ਨੇ ਮੇਰਾ Song ਗਾਇਆ। ਲੇਕਿਨ ਜਦ ਮੈंने ਉਹਨਾਂ ਦੇ ਮਤਲਬ ਕੈਪਸ਼ਨ 'ਚ ਗਿਆ ਤਾਂ ਉਹਦੇ ਵਿੱਚ ਲਿਖਿਆ ਹੋਇਆ ਸੀ, ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਸੁਰਜੀਤ ਖਾਨ ਬਾਲੀ ਸੱਗੂ। ਉਸ ਟਾਈਮ ਇੱਕ ਇੰਨਾ ਜ਼ਿਆਦਾ ਝਟਕਾ ਲੱਗਿਆ, ਮਨ ਨੂੰ ਤਕਲੀਫ ਵੀ ਹੋਈ ਕਿ ਜਿੰਨੀ ਮੈਨੂੰ ਖੁਸ਼ੀ ਹੋਈ, ਉਨੀ ਮੈਨੂੰ ਤਕਲੀਫ ਵੀ ਹੋਈ ਕਿ ਮੇਰਾ Song ਹੈ, ਮੈਨੂੰ ਹੀ ਛਪਾਇਆ ਜਾ ਰਿਹਾ ਹੈ। ਵੀ ਜਿੱਥੇ ਉਹਨਾਂ ਦਾ ਜ਼ਿਕਰ ਕੀਤਾ ਥਾ ਕਿ ਕਿਉਂ ਉਹ ਵੀ ਮਤਲਬ ਮੈਨੂੰ ਮੇਰਾ ਵੀ ਜ਼ਿਕਰ ਕਰ ਦਿੰਦੇ, ਦਰਦ ਹਸੀਬ ਮਲੇਰਕੋਟਲੇ ਤੋਂ ਵੀ, ਚਲੋ ਮਲੇਰਕੋਟਲਾ ਮਿਲ ਕੇ ਦਰਦ ਹਸੀਬ ਉੱਥੇ ਲਿਖ ਦਿੰਦੇ ਤਾਂ ਜੋ ਮੇਰੇ ਅੰਦਰ ਤਕਲੀਫ ਹੈ, ਉਹ ਤਕਲੀਫ ਨਾ ਹੁੰਦੀ।
ਤੁਹਾਡੀ ਗੱਲ ਬਿਲਕੁਲ ਵਾਜਬ ਹੈ, ਪਰ ਹੋ ਸਕਦਾ ਵੀ ਜਿਹੜੀ ਦਿਲਜੀਤ ਹੋਰਾਂ ਦੀ ਟੀਮ ਹੈ, ਉਹ ਦੇਖੋ ਇਕੱਲੇ ਤਾਂ ਕੰਮ ਕਰਦੇ ਨਹੀਂ, ਪੂਰੀ ਟੀਮ, ਉਹਨਾਂ ਦਾ ਟੀਮ ਵਰਕ ਹੁੰਦਾ ਹੈ। ਤੇ ਉਹਨਾਂ ਨੇ ਹੋ ਸਕਦਾ ਸੁਰਜੀਤ ਖਾਨ ਉਹਨਾਂ ਦੇ ਨਾਲ ਗੱਲ ਕੀਤੀ ਹੋਵੇ ਜਾਂ ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਹੋਵੇ ਕਿ ਜਿਹੜੇ ਪੂਰੇ ਡਾਕੂਮੈਂਟਸ ਨੇਗੇ ਜਾਂ ਉਹ ਮਤਲਬ ਤੁਹਾਡੇ ਵੱਲੋਂ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੱਤੇ ਗਏ ਹੋਣਗੇ, ਜਾਂ ਕਹਿਣ ਦਾ ਮਤਲਬ ਸਿੱਧੇ ਸ਼ਬਦਾਂ 'ਚ ਕਹੀਏ ਵੀ ਉਹ ਗਾਣਾ ਤੁਹਾਡੇ ਵੱਲੋਂ ਵੇਚਿਆ ਜਾ ਚੁੱਕਿਆ ਹੋਵੇ ਉਹਨਾਂ ਨੂੰ, ਇਸ ਤਰ੍ਹਾਂ ਦੀ ਕੋਈ ਗੱਲਬਾਤ?
ਸਰ, ਉਹਦਾ ਕੋਈ ਸਬੂਤ ਤਾਂ ਹੋਣਾ ਚਾਹੀਦਾ ਹੈ। ਦੇਖੋ, ਸਭ ਤੋਂ ਬੜੀ ਗੱਲ ਇਹ ਹੈ ਕਿ ਅਗਰ ਆਪਾਂ ਗਾਣਾ ਵੇਚਾਂਗੇ ਜਾਂ ਕੁਛ ਇਸ ਤਰ੍ਹਾਂ, ਅਗਲਾ ਆਪਾਂ ਨੂੰ ਪੈਸੇ ਦੇ ਰਿਹਾ, ਠੀਕ ਹੈ ਜੀ, ਵੀ ਆਹ ਤੁਹਾਨੂੰ ਇੰਨੇ 10,000, 20,000, 50,000, ਜੋ ਜਿੰਨੇ ਵੀ ਗਾਣਾ ਦੇ ਪੈਸੇ ਦੇ ਰਹੇ ਆ, ਉਹ ਵੈਸੇ ਤਾਂ ਦੇਣ ਨਹੀਂ ਲੱਗਿਆ ਜੀ ਉਹ ਗਾਣਾ।
ਠੀਕ ਹੈ ਜੀ।
ਪੈਸੇ ਉਹ ਮੇਰੇ ਤੋਂ ਮਤਲਬ NOC ਲਊਗਾ, ਐਗਰੀਮੈਂਟ ਕਰਾਊਗਾ, ਸਿਗਨੇਚਰ ਲਊਗਾ। ਨਾ ਤਾਂ ਮੈंने ਕਿਸੇ ਨੂੰ ਮਤਲਬ ਦਿਲਜੀਤ ਭਾਜੀ ਆਪਣੇ, ਸੋਰੀ, ਸੁਰਜੀਤ ਖਾਨ ਨੂੰ, ਨਾ ਬਾਲੀ ਸੱਗੂ ਨੂੰ, ਕਿਸੇ ਨੂੰ ਕੋਈ ਮਤਲਬ ਐਗਰੀਮੈਂਟ ਨਹੀਂ ਹੈ, ਕੋਈ NOC ਨਹੀਂ ਹੈ, ਕੋਈ ਕਿਸੇ ਵੀ ਜਗ੍ਹਾ 'ਤੇ ਸਿਗਨੇਚਰ ਨਹੀਂ ਹੈ। ਬਲਕਿ ਮੈਨੂੰ ਤਾਂ ਪਤਾ ਨਹੀਂ ਲੱਗਦਾ ਕਦੋਂ ਕੌਣ ਮੇਰਾ Song ਗਾ ਦਿੰਦਾ। ਮੈਨੂੰ ਤਾਂ ਕੋਈ ਦੋਸਤ ਹੀ ਮਿੱਤਰ ਹੀ ਦੱਸਦਾ ਵੀ ਭਾਈ ਤੇਰਾ Song ਆ ਗਿਆ।
ਅੱਛਾ, ਸੁਰਜੀਤ ਹੋਣਾ ਦੇ ਨਾਲ ਫਿਰ ਤੁਹਾਡਾ ਰਾਬਤਾ ਕਦੋਂ ਹੋਇਆ ਸੀ? ਜਦੋਂ ਇਹ ਗਾਣਾ ਸ਼ੁਰੂ ਤੋਂ ਆਪਾਂ ਸ਼ੁਰੂ ਗੱਲ ਕਰੀਏ ਤਾਂ ਸੰਨ 2000 ਦੇ ਵਿੱਚ ਇਹ ਗਾਣਾ ਆਉਂਦਾ, ਤੇ ਉਦੋਂ ਤੁਹਾਡੀ ਫਿਰ ਕਿਵੇਂ ਗੱਲਬਾਤ ਬਣੀ ਸੁਰਜੀਤ ਖਾਨ ਹੋਣਾ ਦੇ ਨਾਲ?
ਸੁਰਜੀਤ ਖਾਨ ਇਹ ਆਪਣੇ ਮਲੇਰਕੋਟਲੇ ਤੋਂ ਬਾਵਾ ਖਾਨ ਨੇ ਜੀ, ਮੋਟੀ ਮੋਟੀ ਅੱਖ ਤੇਰੀ ਆਈਬ੍ਰੋ ਬਲੈਕ, ਉਹਨਾਂ ਦੇ ਭਰਾ ਸੁਰਾਜ ਖਾਨ ਨਾਲ ਗੱਲ ਹੋਈ ਸੀ। ਮੇਰੇ ਆਉਣਾ ਜਾਣਾ ਸੀ ਉਹਨਾਂ ਦਾ ਮੇਰੇ ਘਰੇ ਆਉਣਾ ਜਾਣਾ ਸੀ, ਤੋਂ ਮਿੱਤਰ ਸੀ, ਅਤੇ ਉਹ ਕਹਿੰਦੇ ਆਪਾਂ ਨੂੰ ਇੱਕ Song ਚਾਹੀਦਾ, ਬਾਵਾ ਖਾਨ ਦਾ ਇਸ ਟਾਈਮ ਪੂਰਾ ਨਾਮ ਹੈ, ਫੁੱਲ ਨੇਮ ਹੈ, ਵੀ ਤੁਹਾਡਾ Song ਚਾਹੀਦਾ, ਤੁਹਾਨੂੰ ਨਾਮ ਕਾਫੀ ਸੁਣਿਆ ਵੀ ਤੁਸੀਂ ਅੱਛਾ ਲਿਖਦੇ ਹੋ, ਵੀ ਇੱਕ ਕੋਈ ਰੋਮਾਂਟਿਕ Song ਲਿਖੋ ਵੀ ਜੋ ਕਿ ਬੜੇ ਲੈਵਲ ਦਾ ਆਪਣੇ ਉਹ Song ਕਰਨਾ ਸੁਪਰ ਡੁਪਰ ਹਿੱਟ ਹੋਵੇ। ਤਾਂ ਮੈਂ ਜੀ ਸਰ ਉਹ ਮੈਂ Song ਤਾਂ ਲਿਖਤਾ ਵੀ ਮੈਂ ਲਿਖਣ ਤੋਂ ਬਾਅਦ ਮੈਨੇ ਉਹਨਾਂ ਨੂੰ ਦਿਖਾਇਆ ਨਹੀਂ ਪੂਰੇ, ਮੈਨੇ ਰਾਤਾਂ ਲਾ ਲਾ ਕੇ ਇੱਕ ਇੱਕ ਲਫ਼ਜ਼ ਪਰੋਇਆ ਉਹਨੂੰ, ਉਹਦੇ ਵਿੱਚ ਮਤਲਬ ਇਕੱਲਾ ਇਕੱਲਾ ਲਫ਼ਜ਼ ਲਿਖਿਆ, ਰਾਤਾਂ ਗੁਜ਼ਾਰੀਆਂ, ਪੂਰੇ ਤਰੀਕੇ ਨਾਲ ਮੈਨੂੰ ਉਹ ਗਾਣਾ ਲਿਖਿਆ। ਯਾਨੀ ਕਿ ਦੱਸ ਪਹਿਲਾਂ ਹੀ ਦਿੱਤਾ ਸੀ, ਮਤਲਬ ਦੱਸਤਾ ਸੀ, ਸੋਰੀ, ਵੀ ਮਤਲਬ ਟਾਈਮ ਬਾਅਦ 'ਚ ਲਗਾਇਆ ਸੀ, ਇਹ ਨਹੀਂ ਦੱਸਿਆ ਮੈंने ਵੀ ਮਤਲਬ ਮੈਂ ਰਾਤਾਂ ਲਗਾਈਆਂ ਨੇ ਉਹਨਾਂ ਪਰ।
ਠੀਕ ਹੈ।
ਅਤੇ ਉਹਨੂੰ ਮੈंने ਉਹ Song ਦੇ ਦਿੱਤਾ।
ਠੀਕ ਹੈ ਜੀ।
ਤਾਂ ਉਹਨਾਂ ਨੂੰ ਬਹੁਤ ਅੱਛਾ ਲੱਗਿਆ ਵੀ ਕੰਪੋਜੀਸ਼ਨ ਬਹੁਤ ਅੱਛੀ ਫਿਰ ਲੱਗੀ। ਤਾਂ ਫਿਰ ਉਹਨਾਂ ਨੇ ਟੈਗੋਰ ਥੀਏਟਰ ਦੇ ਵਿੱਚ ਸਿੰਗਰ ਸੀ ਸਾਰੇ ਆਏ ਹੋਏ ਸੀ, ਸ਼ਾਇਦ ਸ਼ਮਸ਼ੇਰ ਸੰਧੂ ਜੀ ਵੀ ਸੀ, ਅਤੇ ਉੱਥੇ ਉਹਨਾਂ ਨੇ ਗਾਇਆ ਸਰਾਜ ਨੇ, ਤਾਂ ਉੱਥੇ ਸੁਰਜੀਤ ਭਾਜੀ ਵੀ ਬੈਠੇ ਸੀ।
ਅੱਛਾ, ਪਹਿਲਾਂ ਸੁਰਾਜ ਉਹਨਾਂ ਨੇ ਗਾਣਾ ਗਾਇਆ ਸੀ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ।
ਉਹ ਵੈਸੇ ਸਟੇਜ 'ਤੇ ਗਾਇਆ ਸੀ, ਮੰਚ 'ਤੇ, ਟੈਗੋਰ ਥੀਏਟਰ 'ਤੇ ਵੈਸੇ ਹੀ ਮਤਲਬ ਇੰਜੋਏ ਲਈ ਵੀ ਆਹ ਇੱਕ ਬੰਦਾ ਸਿੰਗਰ ਹੈ।
ਠੀਕ ਹੈ ਜੀ।
ਤੋ ਉਹ ਇੰਨਾ ਪਸੰਦ ਆਇਆ, ਮਤਲਬ ਤਿੰਨ ਵਾਰ ਸੁਣਿਆ ਗਿਆ ਉੱਥੇ।
ਠੀਕ ਹੈ ਜੀ।
ਤਾਂ ਸੁਰਜੀਤ ਖਾਨ ਭਾਜੀ ਦੇ ਕਹਿੰਦੇ ਵੀ ਉਹਨਾਂ ਦੇ ਮਿੱਤਰ ਦੋਸਤ ਕਹਿੰਦੇ ਵੀ ਇਹ ਲੈ ਲਓ ਗਾਣਾ, ਇਹ ਹਿੱਟ ਜਾਊਗਾ Song।
ਠੀਕ ਹੈ ਜੀ।
ਤਾਂ ਉਹਨਾਂ ਨੇ ਉਹ ਸਰਾਜ ਨਾਲ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ, ਮੈਂ ਉਹਨਾਂ ਨੂੰ ਮਨਾ ਕਰਤਾ ਵੀ ਮੈਂ ਇਹ Song ਦੇਣਾ ਨਹੀਂ। ਕਈ ਦਿਨ ਮੈंने ਮਤਲਬ ਉਹ Song ਮੰਨਿਆ ਨਹੀਂ ਸੀ ਮੈਂ।
ਠੀਕ ਹੈ ਜੀ।
ਤਾਂ ਮੈਂ ਕਿਹਾ ਵੀ ਮੈਨੂੰ ਕੱਢਣ ਪਾਉਣ ਨੂੰ ਜਾਂ ਮੈंने ਬਸ ਬਾਬਾ ਜੀ ਤੋਂ ਹੀ ਕਰਾਉਣਾ। ਉਹ ਕਹਿੰਦੇ ਹਸੀਬ ਸਮਝ ਮਤਲਬ ਥੋੜ੍ਹੀ ਮੈਂ ਸੀ ਮਤਲਬ ਅਗਰ ਹਿੱਟ ਹੋ ਜਾਂਦਾ ਤੈਨੂੰ 20,000 ਰੁਪਏ ਦੇ ਦਾਂਗੇ, ਮੈਂ ਲੈ ਦੂੰਗਾ।
ਠੀਕ ਹੈ। ਠੀਕ ਹੈ।
ਬਹੁਤ ਕਸਮਾਂ ਖਾਧੀਆਂ ਉਹਨਾਂ ਨੇ ਮਤਲਬ ਅਤੇ ਕੁਛ ਜ਼ਿਆਦਾ ਉਹ ਕਰਨ ਲੱਗੇ, ਕੰਪੈਲ ਕਰਨ ਲੱਗੇ, ਜ਼ਿਆਦਾ ਕਹਿਣ ਲੱਗੇ। ਚਲੋ ਮੈਂ ਕਿਹਾ ਫਿਰ ਦੇ ਦਿੰਦੇ ਹਾਂ, ਵੀ ਮੇਰੀ ਪਰ ਗੱਲ ਕਰਾ ਦਿਓ।
ਠੀਕ ਹੈ ਜੀ।
ਤਾਂ ਸੁਰਜੀਤ ਭਾਜੀ ਨੇ ਪੂਰੀ ਹੱਲਾਸ਼ੇਰੀ ਦਿੱਤੀ। ਮੈਂ ਕਹਿੰਦਾ ਜੀ ਤੁਸੀਂ ਪਰਵਾਹ ਨਾ ਕਰੋ, ਪਰਵਾਹ ਨਾ ਮੰਨੋ, ਆਪਾਂ ਕੋਈ ਨਹੀਂ ਕਰ ਦਾਂਗੇ ਜੋ ਸਰਾਜ ਕਹਿੰਦਾ। ਮੈਨੂੰ ਯਕੀਨ ਹੋ ਗਿਆ, ਮੈंने ਉਹਨਾਂ ਨੂੰ ਸੌਂਗ ਦੇ ਦਿੱਤਾ।
ਠੀਕ ਹੈ ਜੀ।
ਤਾਂ ਆਪਾਂ ਨੂੰ ਇਹਦਾ ਮਿਲਿਆ ਮਿਲਾਇਆ ਕੁਛ ਨਹੀਂ, ਮਤਲਬ ਇਸ ਤਰ੍ਹਾਂ ਮਤਲਬ ਸਰਾਜ ਖਾਨ ਨੇ ਮਿਲਾਇਆ ਸੀ ਉਹਨਾਂ ਨੂੰ, ਇਸ ਤਰ੍ਹਾਂ ਸੌਂਗ ਗਿਆ।
ਨਹੀਂ, ਫਿਰ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਸੁਰਜੀਤ ਖਹਿਰਾ ਉਹਨਾਂ ਵੱਲੋਂ ਗੱਲ ਕਹੀ ਗਈ ਸੀ ਕਿ ਵੀ 20,000 ਰੁਪਏ ਤੁਹਾਨੂੰ ਦਿੱਤੇ ਜਾਣਗੇ, ਫਿਰ ਉਹ ਮਿਲ ਗਏ ਕਿ ਨਹੀਂ ਮਿਲੇ ਤੁਹਾਨੂੰ?
ਹਾਂਜੀ ਹਾਂਜੀ, ਮੈਨੂੰ ਜੀ 20 ਪੈਸੇ ਨਹੀਂ ਮਿਲੇ, ਕੋਈ ਐਸੀ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਚਲੋ ਉਹਨਾਂ ਦੀ।
ਫਿਰ ਚਲੋ ਲੋਕਾਂ ਦੇ ਵਿੱਚ ਪਹਿਚਾਣ ਤਾਂ ਬਣ ਗਈ ਹੋਊਗੀ ਨਾ ਫਿਰ ਤੁਹਾਡੀ ਕਿ ਵੀ ਤੁਹਾਡਾ ਨਾਮ ਆ ਗਿਆ ਗਾਣੇ ਦੇ ਵਿੱਚ ਉਸ ਟਾਈਮ ਦੇ ਵਿੱਚ।
ਹਾਂਜੀ ਹਾਂ ਜੀ, ਬਸ ਪਹਿਚਾਣ ਤਾਂ ਬਣ ਗਈ ਜੀ। ਅਗਰ ਮੈਂ ਕੋਈ ਰਾਸ਼ਨ ਖਰੀਦਣ ਜਾਂਦਾ ਤਾਂ ਉਹ ਕਹਿੰਦੇ, ਮੈਂ ਕਹਿੰਦਾ ਜੀ ਮੇਰੇ ਗਾਣਾ ਹਿੱਟ ਹੋ ਗਿਆ, ਉਹ ਕਹਿੰਦੇ ਹਿੱਟ ਹੋਇਆ ਹੋਊ, ਪੈਸੇ ਕੱਢ, ਕਿੰਨੇ ਕਿੱਲੋ ਚੀਨੀ ਇੰਨੇ ਦੀ ਹੈ ਜੀ ਜਾਂ ਸਮਾਨ ਇੰਨੇ ਦਾ ਜੀ।
ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ
ਫਿਰ ਹੁਣ ਕਿਤੇ ਨਾ ਕਿਤੇ ਦਰਦ ਮਹਿਸੂਸ ਹੁੰਦਾ ਵੀ ਕੈਪਸ਼ਨ ਦੇ ਵਿੱਚ ਦਲਜੀਤ ਹੋਰਾਂ ਵੱਲੋਂ ਤੁਹਾਡਾ ਜਿਹੜਾ ਨਾਮ ਆ ਉਹ ਨਹੀਂ ਲਿਖਿਆ ਗਿਆ।
ਹਾਂਜੀ, ਮੈਂ ਉਹਨਾਂ ਦੇ ਇਹ ਮਤਲਬ ਮੈਂ ਸਮਝਣ ਦੀ ਕੋਸ਼ਿਸ਼ ਕਰੇ ਆਡੀਅੰਸ ਵੀ, ਵੀ ਮੈਂ ਇੱਕ ਰਿਕੁਐਸਟ ਤੌਰ 'ਤੇ ਕਹਿ ਰਿਹਾ, ਸਮਝਣ ਦੀ ਕੋਸ਼ਿਸ਼ ਕਰਨ ਦਿਲਜੀਤ ਭਾਜੀ ਵੀ, ਵੀ ਮੈਂ ਇਹ ਕਹਿਣਾ ਚਾਹੁੰਦਾ ਵੀ ਮਤਲਬ ਵੀ ਮੇਰੇ ਇੱਕ ਮਨ ਨੂੰ ਇਸ ਤਰ੍ਹਾਂ ਤਕਲੀਫ ਹੋਈ ਹੈ ਵੀ ਇਹ ਤਕਲੀਫ ਨਹੀਂ ਹੋਈ ਤੁਹਾਨੇ ਗਾ ਤਾ।
ਜੀ। ਠੀਕ ਹੈ। ਮਤਲਬ ਤੁਸੀਂ ਕੋਈ ਮੰਗ, ਕਹਿਣ ਦਾ ਮਤਲਬ ਕੋਈ ਫਾਈਨੈਂਸ਼ੀਅਲੀ ਕੋਈ ਮੰਗ ਨਹੀਂ ਕਰ ਰਹੇ ਉਹਨਾਂ ਤੋਂ?
ਇਹ ਬਿਲਕੁਲ ਵੀ ਕਿਸੇ ਵੀ ਇੰਟਰਵਿਊ ਦੇ ਵਿੱਚ ਇੱਕ ਲਫ਼ਜ਼ ਵੀ, ਇੱਕ ਪੈਸੇ ਦਾ ਵੀ ਜ਼ਿਕਰ ਕੀਤਾ ਹੋਵੇ ਤਾਂ ਮੈਨੂੰ ਸਾਬਤ ਕਰ ਦਿਓ, ਜੋ ਤੁਸੀਂ ਕਹੋਗੇ ਜੋ ਜੁੱਤੀਆਂ ਮੇਰਾ ਸਿਰ ਹੋਊਗਾ ਜੀ।
ਜੀ। ਠੀਕ ਹੈ ਜੀ।
ਮੈਂ ਤਾਂ ਸਿਰਫ ਇਹ ਮੰਗ ਕੀਤੀ ਹੈ ਵੀ ਮੇਰੀ ਪਹਿਚਾਣ ਬਣਾਓ ਵੀ ਮਲੇਰਕੋਟਲੇ ਦਾ ਦਰਦ ਹਸੀਬ ਹੈ, ਉਹ ਨੀਚੇ ਲਿਖ ਦਿੰਦੇ ਦਰਦ ਹਸੀਬ, ਬਸ ਥੋੜ੍ਹਾ ਮੇਰਾ ਨਾਮ ਦਾ ਹੀ ਹੈ।
ਠੀਕ ਹੈ ਜੀ। ਮਸਲਾ ਸਿਰਫ ਨਾਮ ਦਾ ਹੀ ਹੈ ਕਿ ਕੈਪਸ਼ਨ ਦੇ ਵਿੱਚ ਦਰਦ ਹਸੀਬ ਨਹੀਂ ਲਿਖਿਆ ਗਿਆ ਜੀ।
ਹਾਂਜੀ, ਅਤੇ ਲੋਕਾਂ ਦੇ ਕੋਲੇ ਮੇਰਾ ਨਾਮ ਤਾਂ ਪਹਿਲਾਂ ਯਾਨੀ ਕਿ ਪੰਜਾਬ ਲੈਵਲ 'ਤੇ ਹੋਇਆ, ਯਾਨੀ ਕਿ ਪਹਿਲਾ Song ਹੋਇਆ 2000 'ਚ, 2005 'ਚ ਇੰਟਰਨੈਸ਼ਨਲ ਲੈਵਲ 'ਤੇ, ਬਹੁਤ ਦੂਰ ਦੂਰ ਤੋਂ ਇੰਟਰਨੈਸ਼ਨਲ ਲੈਵਲ 'ਤੇ, ਉਸ ਟਾਈਮ ਵੀ ਵਰਲਡ ਲੈਵਲ 'ਤੇ ਮੇਰਾ Song ਇਹ ਹਿੱਟ ਹੋ ਚੁੱਕਿਆ ਸੀ।
ਠੀਕ ਹੈ। ਠੀਕ ਹੈ।
ਨਾਮ ਜਾਣਦੇ ਸਿਰਫ, ਜਿਵੇਂ ਸੁਰਜੀਤ ਭਾਈ ਨੇ ਇੱਕ ਵਾਰ ਕਿਹਾ ਸੀ ਮੈਨੂੰ ਕਿ ਪੂਰੀ ਦੁਨੀਆ ਦੇ ਵਿੱਚ ਕਿਸੇ ਵੀ ਕੋਨੇ 'ਚ ਜਾ ਕੇ ਮੇਰਾ ਨਾਮ ਲੈ ਦਿਓ, ਆਪਣਾ ਨਾਮ ਲੈ ਲਿਓ, ਇਹ ਕਹਿ ਦਿਓ ਵੀ ਤੇਰੇ ਮੇਰੇ ਪਿਆਰ ਨੂੰ ਨਜ਼ਰ ਲੱਗ ਜਾਵੇ ਨਾ, ਇਹ ਮੇਰਾ Song ਹੈ, ਔਰ ਪੂਰੇ ਵਰਲਡ 'ਚ ਕਿਤੇ ਵੀ ਜਾ ਕੇ ਨਾਮ ਆਪਣਾ ਜ਼ਿਕਰ ਕਰ ਦਿਓ, ਤੁਹਾਨੂੰ ਅਗਲਾ ਕਹੂ, ਤੁਹਾਨੂੰ ਆਪੇ ਪਤਾ ਲੱਗ ਜਾਊ ਵੀ ਤੁਹਾਡੀ ਵੈਲਿਊ ਕੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਲੇਕਿਨ ਮੇਰਾ ਨਾਮ ਹੀ ਜਾਣਦੇ ਨੇ ਲੋਕ, ਵੀ ਕਿ ਮੇਰੀ ਪਹਿਚਾਣ ਨਹੀਂ ਹੈਗੀ ਹੈ, ਉਹ ਪਹਿਚਾਣ ਹੀ ਅੱਜ ਖਤਮ ਹੋ ਰਹੀ ਸੀ।
ਠੀਕ ਹੈ ਜੀ। ਠੀਕ ਹੈ।
ਵੀ ਲੋਕ ਅਗਰ ਉਹ ਦਰਦ ਹਸੀਬ ਕਹਿ ਦਿੰਦੇ ਜਾਂ ਕਹਿੰਦੇ ਮਲੇਰਕੋਟਲੇ ਦੇ, ਤਾਂ ਅੱਜ ਮੈਨੂੰ ਕੰਮ ਮਿਲਣ ਲੱਗ ਜਾਂਦਾ।
ਹੂੰ।
ਜੋ ਦਬਿਆ ਹੋਇਆ ਸੀ ਮੈਂ 20 ਸਾਲ ਪਹਿਲਾਂ, ਹੁਣ ਵੀ ਦਬਿਆ ਹੈ, ਥੋੜ੍ਹਾ ਜਿਹਾ ਮੈਂ ਬਾਹਰ ਆ ਜਾਂਦਾ।
ਅੱਛਾ, ਇੱਕ ਚੀਜ਼ ਹੋਰ ਮੈਂ ਤੁਹਾਡੇ ਤੋਂ ਜਾਣਨੀ ਚਾਹੁੰਦਾ ਵਾਂ ਕਿ ਚਲੋ ਉਹਨਾਂ ਵੇਲਿਆਂ ਦੇ ਵਿੱਚ ਇੰਨਾ ਸੋਸ਼ਲ ਮੀਡੀਆ ਦਾ ਹੈ ਨਹੀਂ ਸੀ, ਹੈ ਨਾ, ਇਸ ਕਰਕੇ ਤੁਸੀਂ ਧਿਆਨ ਦੇ ਵਿੱਚ ਨਹੀਂ ਆਏ ਦਰਸ਼ਕਾਂ ਦੇ, ਪਰ ਹੁਣ ਕਿਤੇ ਨਾ ਕਿਤੇ ਤੁਸੀਂ ਧਿਆਨ ਦੇ ਵਿੱਚ ਤਾਂ ਆ ਗਏ ਹੋ, ਪਰ ਲੋਕਾਂ ਦੇ ਵੱਲੋਂ ਗਲਤ ਕਮੈਂਟ ਬਹੁਤ ਕੀਤੇ ਜਾ ਰਹੇ ਨੇ।
ਹਾਂਜੀ ਹਾਂਜੀ ਹਾਂਜੀ,
ਮੈਂ ਤੁਹਾਡੀ ਇੱਕ ਇੰਟਰਵਿਊ ਦੇਖ ਰਿਹਾ ਸੀ, ਉਹਦੇ ਵਿੱਚ ਗੱਲ ਹੋ ਰਹੀ ਸੀ ਇਹ ਕਿ ਸ਼ਾਇਦ ਦਰਦ ਹਸੀਬ ਹੈ ਉਹ ਫੇਮ ਭਾਲਦਾ ਹੈ, ਆਪਾਂ ਸਿੱਧੇ ਸ਼ਬਦਾਂ 'ਚ ਕਹੀਏ, ਜਾਂ ਕੋਈ ਪੈਸਿਆਂ ਦੀ ਮੰਗ ਕਰ ਰਿਹਾ, ਇਸ ਕਰਕੇ ਵੀ ਜਿਹੜਾ ਹੈਗਾ ਆ ਦਰਦ ਹਸੀਬ ਇੰਟਰਵਿਊ ਕਰ ਰਿਹਾ ਅਤੇ ਲੋਕਾਂ ਨੂੰ ਆਪਣੀ ਗੱਲ ਰੱਖ ਰਿਹਾ ਲੋਕਾਂ ਦੇ ਵਿੱਚ।
ਦੇਖੋ ਜੀ, ਮੈਂ ਤਾਂ ਪਹਿਲਾਂ ਇਸ ਤਰ੍ਹਾਂ ਕਹੂੰਗਾ, ਇੱਕ ਵਾਰ ਮੈਨੇ ਡੇਲੀ ਪੋਸਟ ਦੇ ਵਿੱਚ ਇੱਕ ਇੰਟਰਵਿਊ ਕੀਤੀ ਸੀ।
ਜੀ।
ਉਸ ਵਿੱਚ ਵੀ ਮੈਨੇ ਵਾਰ-ਵਾਰ ਇੱਕੋ ਹੀ ਚੀਜ਼ ਇਸ ਤਰ੍ਹਾਂ ਆ ਰਹੀ ਸੀ।
ਜੀ।
ਇਹ ਸਾਰੇ ਜਿੰਨੇ ਵੀ ਕਮੈਂਟ ਕਰ ਰਹੇ ਸੀ, ਉਹ ਇੱਕੋ ਹੀ ਚੀਜ਼ ਨਜ਼ਰ ਆ ਰਹੀ ਸੀ ਮੈਨੂੰ।
ਠੀਕ ਹੈ ਜੀ।
ਅਤੇ ਪਹਿਲਾਂ ਤਾਂ ਮੈਂ ਇਕੱਲਾ ਸੀ, ਹੁਣ ਮੇਰੇ ਬੱਚੇ ਨੇ। ਮੈਂ ਪਾਪਾ ਇੱਕੋ ਜਿਹੀ ਚੀਜ਼ ਕਿਉਂ ਨਜ਼ਰ ਆ ਰਹੀ ਹੈ?
ਹਾਂਜੀ ਹਾਂ। ਹੂੰ।
ਤਾਂ ਅੱਜ ਮੈਨੇ ਆਈਡੀਆ ਲਾਇਆ ਵੀ ਇਹ ਬੰਦੇ ਨੇ ਮੈਨੇ ਉਹ ਬੰਦੇ ਦੇ ਉਸ ਤਰ੍ਹਾਂ ਦੇ ਪੁਆਇੰਟ ਦੇ ਨਾਲ ਮੈਨੇ ਉਹਨਾਂ ਦਾ ਜਵਾਬ ਦਿੱਤਾ, ਕਿਉਂ ਮੈਂ ਸਮਝ ਗਿਆ ਵੀ ਇਹ ਉਹ ਉਸ ਬੰਦੇ ਦੇ ਹੀ ਬੰਦੇ ਨੇ ਵੀ ਮੇਰੇ ਖਿਲਾਫ ਛੱਡੇ ਹੋਏ ਨੇ।
ਠੀਕ ਹੈ। ਠੀਕ ਹੈ ਜੀ।
ਤਾਂ ਫਿਰ ਮੈਨੇ ਉਹਨਾਂ ਨੂੰ ਜਦ ਜਵਾਬ ਦਿੱਤਾ, ਉਹਨਾਂ ਨੇ ਫੌਰਨ ਮੈਨੂੰ ਫੋਨ ਕਰ ਲਿਆ। ਮੈਂ ਕਿਹਾ ਵੀ ਤੂੰ ਮੇਰੇ ਬਾਰੇ ਕੁਛ ਐਸਾ ਮੈਨੇ ਕਹਿ ਤਾ ਸੀ ਵੀ ਐ ਸਭ ਦੇ ਬੱਚੇ ਨੇ, ਸਭ ਦੇ ਹੈ, ਵੀ ਐ ਸੋਚੋ ਵੀ ਸਾਡੇ ਵੀ ਬੱਚੇ ਨੇ, ਅਗਰ ਆਪਾਂ ਕਿਸੇ ਦੇ ਖਿਲਾਫ ਬੋਲਾਂਗੇ, ਤੁਸੀਂ ਸੱਚ ਦੇ ਖਿਲਾਫ ਬੋਲ ਰਹੇ ਹੋ।
ਜੀ। ਜੀ।
ਦੇਖੋ, ਮੈਂ ਇੱਡੀ ਬੜੀ ਮੈਂ ਤੁਹਾਨੂੰ ਗੱਲ ਦੱਸਦਾ, ਆਹ ਮੇਰਾ ਰਿਜ਼ਕ ਹੈ, ਮੇਰੀ ਮਤਲਬ ਜਿਹੜੇ ਮੇਰੇ ਗਾਣੇ ਲਿਖੇ ਹੋਏ ਨੇ, ਮੈਂ ਇਸ ਰੋਜ਼ਗਾਰ ਦੀ ਕਸਮ ਖਾਂਦਾ, ਮੈਂ ਉਸ ਪਰਮਾਤਮਾ ਦੀ ਕਸਮ ਖਾਂਦਾ, ਉਸ ਅੱਲਾ ਦੀ ਕਸਮ ਖਾਂਦਾ, ਉਹਦੇ ਕੋਲ ਮੈਨੇ ਮਰ ਕੇ ਜਾਣਾ, ਉਹਦੇ ਕਬਜ਼ੇ 'ਚ ਮੇਰੀ ਰੂਹ ਹੈ ਜੀ।
ਜੀ। ਠੀਕ ਹੈ ਜੀ। ਜੀ। ਜੀ।
ਇਹ Song ਮੇਰਾ, ਮੈਂ ਮਲੇਰਕੋਟਲੇ ਦੇ ਵਿੱਚ ਹੈ, ਮੈਂ ਮਲੇਰਕੋਟਲੇ ਦਾ ਰਹਿਣ ਵਾਲਾ ਔਰ ਇਹ ਮੇਰਾ Song ਹੈ। ਔਰ ਮੈਂ ਸਿਰਫ ਮੇਰੀ ਡਿਮਾਂਡ ਦਿਲਜੀਤ ਭਾਜੀ ਨੂੰ ਇਹ ਹੈ ਕਿ ਮੇਰਾ ਬਸ ਮੈਨੂੰ ਤਕਲੀਫ ਇਸ ਚੀਜ਼ ਦੀ ਹੈ ਕਿ ਮੇਰਾ ਨਾਮ ਲੈਣ ਦੇ, ਮੈਨੂੰ ਕੋਈ ਪ੍ਰੋਬਲਮ ਸੀ, ਮੈਨੂੰ ਖੁਸ਼ੀ ਬਹੁਤ ਹੈ ਕਿ ਉਹਨਾਂ ਨੇ ਗਾਣਾ ਗਾਇਆ, ਮੈਨੂੰ ਇਤਰਾਜ਼ ਕੋਈ ਨਹੀਂ ਹੈਗਾ, ਬਸ ਥੋੜ੍ਹੀ ਤਕਲੀਫ।
ਠੀਕ ਹੈ
ਹੁਣ ਦੇਖੋ ਜੀ, ਤੁਹਾਡੀ ਪ੍ਰੋਪਰਟੀ ਹੈ, ਜੋ ਕੋਈ ਹੋਰ ਦੱਸੇ ਵੀ ਮੇਰੀ ਪ੍ਰੋਪਰਟੀ ਹੈ।
ਜੀ। ਹੂੰ ਹੂੰ। ਠੀਕ ਹੈ।
ਮੈਂਨੇ ਇੱਕ ਤੁਹਾਨੂੰ ਘਰ ਰਹਿਣ ਵਾਸਤੇ ਦੇ ਦਿੱਤਾ ਜੀ ਵੀ ਯਾਰ ਰਵੋ ਕੋਈ ਵੀ ਮਰਜ਼ੀ ਤੁਹਾਨੂੰ ਵੀ ਹਾਂ, ਤੁਸੀਂ ਮੈਨੇ ਜਿੱਦ ਕਰਕੇ ਕਿ ਕੁਛ ਨੇ ਮੇਰੇ ਤੋਂ ਘਰ ਲੈ ਲਿਆ, ਮੈंने ਤੁਹਾਨੂੰ ਦੇ ਦਿੱਤਾ ਵੀ ਚਲੋ ਲੈ ਲਓ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਰਹਿਣ ਲੱਗ ਗਏ।
ਜੀ।
ਉਸ ਤੋਂ ਬਾਅਦ ਕਹੋਗੇ ਵੀ ਅਸੀਂ ਵੇਚਣਾ ਇਹ।
ਜੀ।
ਮੰਗਾ ਵੀ ਘਰ ਤਾਂ ਮੇਰਾ, ਤੁਸੀਂ ਕਿਵੇਂ ਉਹ ਤੂੰ ਕੀ ਕਰ ਲਏਗਾ, ਅਸੀਂ ਵੇਚਾਂਗੇ ਅਸੀਂ ਤਾਂ ਵੀ ਤੁਹਾਡਾ ਕਬਜ਼ਾ ਕਰਕੇ ਤੁਸੀਂ ਘਰ ਹੀ ਆਪਣਾ ਬਣਾ ਲਿਆ, ਤੁਹਾਨੂੰ ਰਹਿਣ ਨੂੰ ਜਗ੍ਹਾ ਦਿੱਤੀ ਸੀ।
ਜੀ।
ਇਹ ਇਸ ਤਰ੍ਹਾਂ ਹੋਇਆ ਹੈ ਮੇਰੇ ਨਾਲ ਜੀ।
ਲੱਗਦਾ ਫਿਰ ਤੁਹਾਨੂੰ ਵੀ Diljit Dosanjh ਤੁਹਾਡਾ ਹੀ ਗੱਲ ਦਾ ਜਵਾਬ ਦੇਣਗੇ?
ਇਹ ਮੈंने ਕਿ ਪਹਿਲਾਂ ਵੀ ਇੱਕ ਜਗ੍ਹਾ 'ਤੇ ਕਹੀ ਸੀ, ਮੈਂ ਇਸ ਤਰ੍ਹਾਂ ਕਹਿਣਾ ਚਾਹੁੰਦਾ, ਥੋੜ੍ਹਾ ਜਿਹਾ ਮੈਨੂੰ sad ਹੋਇਆ ਕਿ ਦਿਲਜੀਤ ਮੈਨੂੰ ਇਹ ਜਿਹੜੀ ਮੈਂ ਗੱਲ ਕਹੂੰਗਾ ਜੀ, ਮੈਨੂੰ ਪੂਰੇ ਧਿਆਨ ਨਾਲ ਸੁਣਿਓ। ਦਿਲਜੀਤ ਭਾਜੀ ਨੂੰ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ ਜਦ ਸਟਾਰਟ ਕੀਤਾ, ਉਹਨਾਂ ਦੀ ਮਾਂ ਦੇ ਜਦ ਉਹਨਾਂ ਦੇ ਭਾਈਆਂ ਦੇ ਜਾਂ ਉਹਨਾਂ ਦੇ ਖਾਸ ਕਰਕੇ ਮਾਂ ਨੂੰ ਇਹ ਹੁੰਦਾ ਮੇਰਾ ਬੱਚਾ ਬਹੁਤ ਅੱਗੇ ਜਾਵੇ। ਤੁਹਾਡੇ ਮਾਂ ਨੂੰ ਵੀ ਇਸ ਤਰ੍ਹਾਂ ਜ਼ਰੂਰ ਹੋਊਗਾ ਵੀ ਮੇਰਾ ਬੇਟਾ ਬਹੁਤ ਅੱਗੇ ਜਾਵੇ। ਉਹ ਤੁਸੀਂ ਚਲੇ ਵੀ ਗਏ, ਤੁਹਾਡੇ ਮਾਂ ਬਹੁਤ ਖੁਸ਼ ਹੋਣਗੇ। ਮੇਰੀ ਮਾਂ ਵੀ ਇਸ ਤਰ੍ਹਾਂ ਹੀ ਚਾਹੁੰਦੀ ਹੈ ਕਿ ਮੇਰਾ ਪੁੱਤ ਵੀ ਇਸ ਤਰ੍ਹਾਂ ਅੱਗੇ ਜਾਵੇ, ਬਹੁਤ ਨਾਮ ਹੋਵੇ। ਮੈਂ ਤੁਹਾਡੇ ਕੋਲ ਰਿਕੁਐਸਟ ਕਰਦਾ, ਜਿਵੇਂ ਤੁਹਾਨੂੰ ਤੁਹਾਡੀ ਮਾਂ ਹੈ, ਉਸ ਤਰ੍ਹਾਂ ਮੇਰੀ ਵੀ ਮਾਂ ਹੈ, ਮੇਰੇ ਵੀ ਬੱਚੇ ਨੇ, ਵੀ ਪਲੀਜ਼ ਇਸ ਨਾਤੇ ਤੁਸੀਂ ਮੇਰੀ ਮਤਲਬ ਜ਼ਿਕਰ ਕਰ ਦੋਗੇ, ਮੇਰੀ ਥੋੜ੍ਹੀ ਲਾਈਫ ਬਣ ਜੂਗੀ। ਮੈਂ ਤੁਹਾਨੂੰ ਦੱਸੋ ਕਿਹੜੀ ਜਗ੍ਹਾ ਇਸ ਤਰ੍ਹਾਂ ਕਹੇ ਵੀ ਤੁਹਾਨੇ ਗਾਇਆ ਵੀ ਮੈਨੂੰ ਤੁਹਾਨੇ ਗਲਤ ਕੀਤਾ ਜਾਂ ਇਤਰਾਜ਼ ਕੀਤਾ। ਮੈਂ ਤਾਂ ਇਹੀ ਕਿਹਾ ਵੀ ਤੁਹਾਨੇ ਕੈਪਸ਼ਨ 'ਚ ਨਾਮ ਨਹੀਂ ਪਾਇਆ। ਪਲੀਜ਼ ਅਗਰ ਤੁਸੀਂ ਮੇਰਾ ਦੋ ਚੰਦ ਲਾਈਨਾਂ ਬੋਲ ਦਿਓ ਮੇਰੇ ਬਾਰੇ 'ਤੇ ਤਾਂ ਮੇਰੀ ਲਾਈਫ ਬਣ ਜੂਗੀ।
ਅਗਰ ਤੁਹਾਡੇ ਕੋਲ ਇੱਕ ਸਮੁੰਦਰ ਹੈ, ਅਗਰ ਉਹਦੇ ਵਿੱਚ ਤੁਸੀਂ ਦੋ ਤੁਪਕੇ ਦੋਗੇ, ਉਹ ਸਮੁੰਦਰ ਦੇ ਤੁਪਕੇ ਮੇਰੇ ਲਈ ਸਮੁੰਦਰ ਬਣ ਜਾਣਗੇ।
ਅੱਛਾ, ਇੱਕ ਮੈਂ ਹੁਣ ਲਾਸਟ ਤੁਹਾਡੇ ਕੋਲੇ ਇਹ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਅੱਜ ਲਿਖਦੇ ਹੋ Song ਕਿ ਨਹੀਂ ਲਿਖਦੇ ਜੀ ਅੱਜ ਦੀ ਡੇਟ ਦੇ ਵਿੱਚ?
ਬਿਲਕੁਲ ਲਿਖਦੇ ਹਾਂ ਜੀ।
ਲਿਖਦੇ ਹੋ ਜੀ? ਠੀਕ ਹੈ। ਜੇਕਰ ਇਹ ਸਾਡੀ ਵੀਡੀਓ ਦੇ ਮਾਧਿਅਮ ਰਾਹੀਂ Diljit Dosanjh ਤੁਹਾਡੇ ਨਾਲ ਗੱਲ ਕਰਦੇ ਨੇ ਕਿ ਉਹ ਕਹਿਣ ਵੀ ਅੱਜ ਮੈਨੂੰ ਕੋਈ ਨਵਾਂ ਗੀਤ ਚਾਹੀਦਾ, ਫਿਰ ਤੁਸੀਂ ਲਿਖ ਕੇ ਦਓਗੇ ਉਹਨਾਂ ਨੂੰ?
ਸਰ, ਪਹਿਲਾਂ ਤਾਂ ਮੇਰੇ ਬੱਚੇ ਦੇਖਦੇ ਨੇ, ਉਹ ਉਹਨਾਂ ਨੂੰ ਚੈੱਕ ਕਰਦੇ ਨੇ ਕਮੈਂਟਾਂ ਨੂੰ, ਜਾਣੀ ਕਿ ਕਾਫੀ ਕਮੈਂਟ ਮਤਲਬ 2 ਲੱਖ ਤੋਂ ਉੱਪਰ ਜ਼ਿਆਦਾ ਚਲੇ ਗਏ।
ਜੀ
ਉਹਦੇ ਵਿੱਚੋਂ 100 ਦੇ ਵਿੱਚ 90% ਸਾਰਿਆਂ ਦੀ ਡਿਮਾਂਡ ਇਹ ਹੈ, ਹੱਥ ਜੋੜ ਕੇ ਵੀ ਡਿਮਾਂਡ ਹੈ ਵੀ ਦਿਲਜੀਤ ਭਾਜੀ ਇੰਨਾ ਸਕੂਨ ਵਾਲਾ Song ਹੈ, ਪਲੀਜ਼ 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 ਸਾਨੂੰ ਇਹ ਪੂਰਾ ਫੁੱਲ Song ਗਾਓ। ਪਹਿਲਾਂ ਤਾਂ ਮੇਰੀ ਇਹ ਆਫਰ ਹੈ ਵੀ ਮੈंने ਕਿਸੇ ਨੂੰ NOC ਨਹੀਂ ਦਿੱਤੀ, ਕਿਸੇ ਨੇ ਐਗਰੀਮੈਂਟ ਨਹੀਂ ਕੀਤਾ, ਵੀ ਮੇਰੇ ਕੋਲ ਆਓ, ਅਗਰ ਤੁਹਾਨੂੰ ਫੁੱਲ Song ਹੈ ਮੈਂ ਤੁਹਾਨੂੰ ਦੇਣ ਨੂੰ ਤਿਆਰ ਹਾਂ, ਮੋਸਟ welcome. ਉਸ ਤੋਂ ਇਲਾਵਾ ਕਿਸ ਤਰ੍ਹਾਂ ਦਾ ਵੀ ਤੁਹਾਨੂੰ Song ਚਾਹੀਦਾ, ਕਿਸੇ ਵੀ ਤਰੀਕੇ ਨਾਲ ਚਾਹੀਦਾ, ਐਗਰੀਮੈਂਟ ਕਰਾ ਲਓ, NOC ਲੈ ਲਓ, ਤੁਹਾਨੂੰ ਮੋਸਟ welcome ਹੋ, ਤੁਸੀਂ ਇੱਕ ਅੱਛੇ ਇਨਸਾਨ ਹੋ। ਅਤੇ ਸਭ ਤੋਂ ਬੜੀ ਗੱਲ ਹੈ ਵੀ ਮੈਨੂੰ ਜਿਹੜੇ ਸਿੱਖ ਧਰਮ ਦੇ ਬੰਦੇ ਨੇ, ਮਤਲਬ ਉਹ ਪੰਜਾਬੀ ਨੇ ਜਾਂ ਉਹ ਮੈਨੂੰ ਬੜਾ ਨਾਜ਼ ਆ ਉਹਨਾਂ ਉੱਪਰ, ਕਿਉਂਕਿ ਹਮੇਸ਼ਾ ਲੋਕਾਂ ਦੇ ਕੰਮ ਆਉਂਦੇ ਨੇ। ਤੁਸੀਂ ਵੀ ਆਉਂਦੇ ਹੋਵੋਗੇ। ਇਹਦਾ ਇਹ ਕੰਮ ਆਉਣ ਦਾ ਮਤਲਬ ਇਹ ਨਹੀਂ ਹੈਗਾ ਮੈਂ ਤੁਹਾਨੂੰ ਕੋਈ ਡਿਮਾਂਡ ਕਿਸੇ ਵੀ ਚੀਜ਼ ਦੀ, ਮੈਂ ਤੁਹਾਨੂੰ ਇਹ ਕਹਿਣਾ ਵੀ ਕੰਮ ਆਉਣ ਦਾ ਮਤਲਬ ਮੇਰਾ ਨਾਮ ਹੋ ਜਾਵੇ। ਹਾਂਜੀ, ਤਾਂ ਕਿ ਕਈ ਵਾਰ ਆਡੀਅੰਸ ਗਲਤ ਸਮਝ ਜਾਂਦੀ ਹੈ। ਮੈਂ ਕੋਈ ਐਸਾ ਜ਼ਿਕਰ ਹੀ ਨਹੀਂ ਕਰਨਾ ਚਾਹੁੰਦਾ ਜਿਹਦੇ ਵਿੱਚ ਕੋਈ ਪੈਸਾ ਜਾਂ ਕੋਈ ਐਸੀ ਜ਼ਿਕਰ ਹੋਵੇ। ਫਿਲਹਾਲ ਤਾਂ ਮੈਂ ਆਪਣੀ ਮਤਲਬ ਨਾਮ ਚਾਹੁੰਦਾ ਵੀ ਮੈਨੂੰ ਲੋਕ ਪਛਾਣ ਲੈਣ ਵੀ ਭਾਈ ਦਰਦ ਹਸੀਬ ਆਹ ਹੈ।
ਜੀ।
ਕਿਉਂਕਿ ਮੈਨੂੰ ਤਾਂ ਇਸ ਤਰ੍ਹਾਂ ਮੈਂ ਇੰਨੀ ਬੜੀ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਮੈਂ ਹੈਰਾਨ ਹੈ ਕਿ ਵੀ ਇੰਨੀ ਦੁਨੀਆ ਪਸੰਦ ਕਰਦੀ ਹੈ ਮੇਰੇ Song ਨੂੰ, ਵੀ ਮੈਨੂੰ ਪਤਾ ਹੀ ਨਹੀਂ ਵੀ ਇੰਨਾ Song ਵੀ ਇੰਨੀ ਪਸੰਦ ਕਰਦੀ ਦੁਨੀਆ।
ਠੀਕ ਹੈ ਜੀ।
16,000 ਤੋਂ ਉੱਪਰ ਇਹਦੀ ਰੀਲ ਬਣਾ ਚੁੱਕੇ ਨੇ ਔਰ ਬਹੁਤ ਮੈਸੇਜ ਵੀ ਆਏ ਨੇ। ਐਸੀ ਗੱਲ ਨਹੀਂ ਵੀ ਮਤਲਬ ਮੈਨੂੰ ਬੜੀ ਖੁਸ਼ੀ ਹੈ ਇਸ ਬਾਤ ਦੀ। ਔਰ ਇਹ ਚੀਜ਼ ਜਿਨ੍ਹਾਂ ਨੇ ਗਾਇਆ, ਜਿਨ੍ਹਾਂ ਨੂੰ ਇਹਨਾਂ ਲੋਕਾਂ ਨੇ ਪਸੰਦ ਕਰਦਾ, ਜਾਂ ਉਹਨਾਂ ਨੇ ਐਂ ਕਹਿ ਵੀ ਕੁਛ ਲਫ਼ਜ਼ ਐਂ ਕਹਿੰਦੇ ਨੇ ਮਲੇਰਕੋਟਲੇ ਤੋਂ ਹਸੀਬ ਦਰਦ ਸਾਡੇ ਪੰਜਾਬ ਦਾ ਬੰਦਾ ਜਾਂ ਮੁੰਡਾ ਜੋ ਵੀ ਹੈ, ਕਹਿ ਦੇਣ, ਫਿਰ ਚਾਰ ਚੰਨ ਲੱਗ ਜਾਣਗੇ ਜੀ।
ਠੀਕ ਹੈ।
ਹਾਂਜੀ
ਲੱਗਦਾ ਵੀ ਜੇ ਸ਼ਬਦਾਂ ਦੀ ਜ਼ੁਬਾਨ ਹੁੰਦੀ ਤਾਂ ਇਹ ਗੱਲ ਸਹਿਜੇ ਸਮਝ ਆ ਜਾਣੀ ਸੀ।
ਹਾਂਜੀ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਅਗਰ ਮੇਰੇ ਕੋਲ ਕਾਗਜ਼ ਹੁੰਦਾ ਤਾਂ ਉਹਨਾਂ ਵਾਸਤੇ ਮੈਂ ਇਹ ਲਿਖਦਾ ਕਿ ਕਾਸ਼ ਇਹ ਕਾਗਜ਼ ਨਹੀਂ ਮੇਰੀ ਜ਼ੁਬਾਨ ਹੁੰਦੀ, ਕਾਸ਼ ਇਹ ਕਾਗਜ਼ ਨਹੀਂ ਮੇਰੀ ਜ਼ੁਬਾਨ ਹੁੰਦੀ, ਦਿਲ ਦੀ ਗੱਲ ਦੱਸਣੀ ਹੋਰ ਵੀ ਆਸਾਨ ਹੁੰਦੀ, ਜਾਂ ਅੱਖਰ ਦੱਸਦੇ ਬੋਲ ਕੇ ਮੇਰੀ ਪੀੜ ਨੂੰ, ਜੇ ਰੱਬ ਨੇ ਭਰੀ ਇਹਨਾਂ ਦੇ ਵਿੱਚ ਜਾਨ ਹੁੰਦੀ। ਅਸੀਂ ਸਦਾ ਹੀ ਦਿਲਜੀਤ ਪਿਆਰ ਦੇ ਮੁਹਤਾਜ ਰਹੇ ਹਾਂ, ਕੋਈ ਤਾਂ ਅੱਖ ਹਸੀਬ ਤੇ ਮਿਹਰਬਾਨ ਹੁੰਦੀ।
ਜੀ, ਬਹੁਤ ਬਹੁਤ ਧੰਨਵਾਦ ਜੀ। ਕਿਤੇ ਨਾ ਕਿਤੇ ਦਰਦ ਹਸੀਬ ਜੀ ਦਾ ਦਰਦ ਹੈ ਜਿਹੜਾ ਉਹ ਝਲਕ ਰਿਹਾ ਵਾ, ਤੇ ਦਰਸ਼ਕਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਅਜਿਹੇ ਗੀਤਕਾਰ ਦੀ ਜਿਹੜੀ ਮਿਹਨਤ ਹੈ ਉਹ ਪੱਲੇ ਦੇ ਵਿੱਚ ਪੈ ਜਾਵੇ। ਇੰਨੇ ਲੰਮੇ ਸਮੇਂ ਤੋਂ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨ ਵਾਲਾ ਇਹ ਗੀਤਕਾਰ ਅੱਜ ਵੀ ਕਿਤੇ ਨਾ ਕਿਤੇ ਸੁਰਜੀਤ ਹੋ ਸਕਦਾ ਹੈ। ਜਿਹੜਾ ਕਿਤੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਗਵਾਚਿਆ ਹੋਇਆ, ਉਸ ਦਾ ਅੱਜ ਵੀ ਨਾਮ ਹੋ ਸਕਦਾ, ਜੇਕਰ ਤੁਸੀਂ ਚਾਹਵੋ। ਕੈਮਰਾ ਪਰਸਨ ਚਮਕੌਰ ਖਾਲਸਾ ਦੇ ਨਾਲ ਹਮਦਰਦ ਮੀਡੀਆ ਦੇ ਲਈ ਮੈਂ ਬੇਅੰਤ ਸਿੰਘ ਰੋੜੀਆਂ, ਮਲੇਰਕੋਟਲਾ ਤੋਂ।